ਹਾਂਜੀ ਮਿੱਤਰੋ, ਅੱਜ ਆਇਆ ਬਾਈ ਆਪਾਂ ਝਨੀਰ ਏਜੰਸੀ 'ਚ ਤੇ ਇੱਥੇ ਟਰੈਕਟਰ ਦੇਣੇ ਆ, ਠੀਕ ਆ। ਟੂ ਵੀਲ ਵੀ ਆ, ਫੋਰ ਵੀਲ ਵੀ ਆ, ਵੀਡੀਓ ਨਾਲ ਬਣੇ ਰਹੋ, ਠੀਕ ਆ। ਟਰੈਕਟਰ ਲਾਉਣੇ ਕਰਤੇ ਸਟਾਰਟ, ਠੀਕ ਆ। ਹੋਲੈਂਡ ਆ ਬਾਈ, ਬੁਕਿੰਗ ਬਹੁਤ ਹੋ ਰਹੀ ਆ ਤੇ ਜਿਹਨੇ ਲੈਣੇ ਆ ਲੈ ਲਓ, ਠੀਕ ਆ। ਨੀਲੇ ਘੋੜੇ ਆਏ ਆ, ਠੀਕ ਆ। ਬੁੱਕ ਕਰਾਏ ਸੀ ਬਾਈ, ਵੀਹ ਵੀਹ ਦਿਨ ਹੋ ਗਏ, ਠੀਕ ਆ। ਟਰੈਕਟਰ ਤੇ ਚੜਾਏ ਪਏ ਆ ਜਮਾ ਦੇਖੋ, ਠੀਕ ਆ। ਦੋ ਬਾਈ ਫੋਰ ਵੀਲ ਆਇਆ ਤੇ ਦੋ ਟੂ ਵੀਲ ਆਇਆ। ਵੀਡੀਓ ਨਾਲ ਬਣੇ ਰਹੋ। ਇੱਕ ਤਾਂ ਲਾਤਾ ਤੇ ਦੂਜਾ ਵੀ ਲਾਹਾਂਗੇ, ਠੀਕ ਆ। ਇੱਧਰ ਜਿਨ੍ਹਾਂ ਨੇ ਲੈਣੇ ਆ ਬਾਈ ਉਹ ਖੜੇ ਆ ਸਾਰੇ, ਹਨਾ ਬਾਈ। ਤੇ ਬਾਕੀ ਝਨੀਰ ਏਜੰਸੀ ਆ ਬਾਈ ਇਹ ਜਗਜੀਤ ਸਿੰਘ ਮਾਨ ਦੀ। ਅੱਜ ਪੂਰਾ ਮੇਲਾ ਹੀ ਲੱਗਿਆ ਪਿਆ ਇੱਥੇ, ਠੀਕ ਆ। ਇੱਕ ਤਾਂ ਲਾਤਾ ਤੇ ਦੂਜਾ ਬਾਈ ਇੱਕ ਇੱਕ ਪੀਸ ਅੰਦਰ ਖੜਾ, ਠੀਕ ਆ। ਇੱਧਰ ਵੀ ਤੁਸੀਂ ਕਰ ਸਕਦੇ ਹੋ ਚੈੱਕ ਸਾਰੇ ਬਾਈ, ਇਹ ਮਤਲਬ ਕਿ ਲੋਡ ਹੋ ਕੇ ਆਏ ਆ। ਬਹੁਤ ਚਿਰ ਦੀ ਬੁਕਿੰਗ ਹੋਈ ਪਈ ਸੀ ਬਾਈ ਤੇ ਅੱਜ ਬਾਈ ਜ਼ਿਮੀਂਦਾਰਾਂ ਨੂੰ ਦੇਣਾ, ਦੇਖੀ ਚੱਲਿਓ। ਤੇ ਬਾਈ ਇਹ ਲੋਕੇਸ਼ਨ ਆ ਝਨੀਰ ਏਜੰਸੀ, ਠੀਕ ਆ। ਬਾਕੀ ਆਪਾਂ ਬਹੁਤ ਵੀਡੀਓ ਪਾਉਣੇ ਨੇ ਇਹ ਚੀਜ਼ ਦੀਆਂ ਤੇ ਦੇਖੀ ਚੱਲਿਓ ਹੁਣ ਆਪਾਂ। ਲੈ ਮਿੱਤਰੋ, ਦੂਜਾ ਵੀ ਲਾਉਣਾ ਕਰਤਾ ਸਟਾਰਟ, ਠੀਕ ਆ। ਇਹ ਵੀ ਬਾਈ ਫੋਰ ਵੀਲ ਹੈ, ਠੀਕ ਆ। ਫੋਰ ਵੀਲ ਆ ਇਹ, ਲਹੀ ਜਾਂਦਾ ਟਰੈਕਟਰ ਤੇ ਆਹ ਜਗਾੜ ਕਰਕੇ ਬਾਈ ਇਹ ਲੈਂਦੇ ਨੇ ਤੇ ਸੋਹਣੇ ਬਹੁਤ ਲੱਗਦੇ ਆ ਬਾਈ ਘੋੜੇ ਇਹ, ਠੀਕ ਆ। ਬਾਕੀ ਸਪੈਸ਼ਲ ਐਡੀਸ਼ਨ ਜਿਹੜੇ ਇਹ ਦੋ ਮਹੀਨੇ ਰਹਿ ਗਏ ਬਾਈ, ਜਿਹੜੇ ਇਹ ਰੂਟਰ ਪੰਪ ਚ ਆਏ ਆ ਨਾ, ਇਹ ਦੋ ਮਹੀਨੇ ਆਉਣੇ, ਮੁੜ ਕੇ ਤਾਂ ਬਾਈ ਸੀ ਆਰ ਡੀ ਆ ਜਾਣਗੇ ਸਾਰੇ, ਠੀਕ ਹੈ। ਤੇ ਸੋਹਣੇ ਵੀ ਬਹੁਤ ਲੱਗਦੇ ਆ, ਫੋਰ ਵੀਲ ਨੇ ਬਾਈ। ਆ ਦੇਖੋ ਕਿੰਨੀ ਘੈਂਟ ਸ਼ੇਪ ਦੇ ਬਣੇ ਹੋਏ ਆ। ਤੇ ਬਾਕੀ ਆਪਾਂ ਜ਼ਿਮੀਂਦਾਰਾਂ ਨਾਲ ਕਰਾਉਣੇ ਆ ਬਾਈ ਗੱਲਾਂ ਬਾਤਾਂ, ਜਿਹੜੇ ਜ਼ਿਮੀਂਦਾਰਾਂ ਨੇ ਲੈਣੇ ਆ, ਵੀਡੀਓ ਨਾਲ ਦੇਖੀ ਚੱਲਿਓ। ਆਪਾਂ ਹੁਣ ਜ਼ਿਮੀਂਦਾਰਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਮਿੱਤਰੋ, ਅੱਜ ਆਏ ਆ ਬਾਈ ਆਪਾਂ ਝਨੀਰ ਏਜੰਸੀ 'ਚ। ਇੱਥੇ ਬਾਈਆਂ ਨੇ ਟਰੈਕਟਰ ਬੁੱਕ ਕਰਾਇਆ ਸੀ ਟੂ ਵੀਲ ਸਪੈਸ਼ਲ ਐਡੀਸ਼ਨ ਤੇ ਬਾਈਆਂ ਤੋਂ ਪੁੱਛਦੇ ਆ ਵੀ ਕਿਵੇਂ ਡੀਲਿੰਗ ਲੱਗੀ, ਕਿਹੜੇ ਕੰਮ ਲਈ ਟਰੈਕਟਰ ਲਿਆ, ਹਨਾ। ਵੀਡੀਓ ਨਾਲ ਬਣੇ ਰਹੋ। ਕੀ ਹਾਲ ਆ ਬਾਈ ਜੀ?
ਵਧੀਆ ਜੀ। ਅਸੀਂ
ਤੇ ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਮੀਰਪੁਰ ਖੁਰਦ ਬਾਈ।
ਮੀਰਪੁਰ ਖੁਰਦ। ਤੇ ਇਹ ਬਾਈ ਜਿਹੜਾ ਸਪੈਸ਼ਲ ਐਡੀਸ਼ਨ ਲਿਆ ਵੀ ਕਿਹੜੇ ਕੰਮ ਲਈ ਲਿਆ ਤੁਸੀਂ?
ਕੰਮ ਬਾਈ ਆਪਾਂ ਸਾਰੇ ਹੀ ਲੈਣੇ ਤੋਂ ਕਿਰਾਏ ਦੇ, ਤੂੜੀ ਵਾਲੀ ਤੇ ਚਲਾਉਣਾ ਆਪਾਂ, ਸੁਪਰ ਸੀਡਰ ਤੇ ਚਲਾਉਣਾ, ਸਾਰੇ ਕੰਮ ਹੀ ਲੈਣੇ ਆ।
ਅੱਛਾ, ਸਾਰੇ ਕੰਮ ਹੀ। ਤੇ ਪਹਿਲਾਂ ਤੁਹਾਡੇ ਕੋਲੇ ਬਾਈ ਕਿਹੜਾ ਟਰੈਕਟਰ ਆ?
ਪਹਿਲਾਂ ਬਈ ਸਵਰਾਜ ਅੱਠ ਸੌ ਪਚਵੰਜਾ।
ਅੱਠ ਸੌ ਪਚਵੰਜਾ। ਤੇ ਉਹ ਚਲਾ ਕੇ ਦੇਖਿਆ ਤੇ ਹੁਣ ਇਹ ਬਾਈ ਇਹਦੀ ਸਿਲੈਕਸ਼ਨ ਕਿਵੇਂ ਹੋਈ?
ਬਸ ਉਹੀ ਪਹਿਲਾਂ ਚਲਾਉਂਦੇ ਸੀਗੇ, ਹੁਣ ਆਖਿਆ ਵੀ ਬਦਲ ਕੇ ਦੇਖਦੇ ਹਾਂ ਇੱਕ ਟਰੈਕਟਰ, ਹੁਣ ਇਹ ਚਲਾ ਕੇ ਦੇਖੀਏ।
ਹੁਣ ਇਹ ਚਲਾ ਕੇ ਦੇਖੀਏ। ਠੀਕ ਆ, ਟੂ ਵੀਲ ਆ ਮਿੱਤਰੋ। ਤੇ ਹੋਰ ਬਾਈ ਜਗਜੀਤ ਸਿੰਘ ਮਾਨ ਦੀ ਇੱਥੇ ਝਨੀਰ ਏਜੰਸੀ ਡੀਲਿੰਗ ਵਧੀਆ ਲੱਗੀ ਪੂਰੀ?
ਡੀਲਿੰਗ ਬਹੁਤ ਵਧੀਆ ਲੱਗੀ ਬਾਈ।
ਤੇ ਕਿੰਨਾ ਚਿਰ ਹੋ ਗਿਆ ਬੁੱਕ ਕਰਾਏ ਨੂੰ ਇਹਨੂੰ?
ਇਹਨੂੰ ਬੁੱਕ ਕਰਾਏ ਨੂੰ ਵੀਹ ਕੁ ਦਿਨ ਹੋ ਗਏ ਜੀ।
ਅੱਛਾ, ਵੀਹ ਦਿਨਾਂ ਬਾਅਦ ਅੱਜ ਮਿਲਿਆ।
ਹਾਂ, ਵੀਹ ਦਿਨਾਂ ਬਾਅਦ।
ਸੋ ਮਿੱਤਰੋ ਤਰੀਕ ਅੱਜ ਛੱਬੀ ਸਤਾਈ ਅਕਤੂਬਰ, ਅੱਜ ਸਤਾਈ ਉਨੱਤੀ ਅਕਤੂਬਰ, ਉਨੱਤੀ ਅਕਤੂਬਰ ਹੋ ਗਈ ਬਾਈ, ਠੀਕ ਆ। ਤੇ ਬਾਕੀ ਬਾਈਆਂ ਦਾ ਮੀਰਪੁਰ ਖੁਰਦ ਪਿੰਡ ਆ। ਤੇ ਖੇਤੀਬਾੜੀ ਬਾਈ ਕੀ ਕੁਛ ਕਰਦੇ ਹੋ?
ਬਸ ਆਪਣੀ ਆਮ ਖੇਤੀਬਾੜੀ ਬਸ।
ਅੱਛਾ, ਕਣਕ ਝੋਨਾ?
ਹਾਂ, ਕਣਕ ਝੋਨਾ, ਕੁਛ ਕੁ ਕਿਰਾਏ ਦਾ ਕੰਮ ਆ, ਕੰਪਿਊਟਰ ਕਿਰਾਇਆ ਲਾ ਲਓ, ਤੂੜੀ ਵਾਲੀ ਲਾ ਲਓ, ਸੁਪਰ ਸੀਡਰ ਤੇ।
ਅੱਛਾ, ਠੀਕ ਹੈ। ਤੇ ਬਾਕੀ ਬਈ ਆ ਜ਼ਿਮੀਂਦਾਰ ਸਾਰੇ ਖੜਿਆ, ਪੂਰੀ ਖੁਸ਼ੀ ਆ।
ਹਾਂ ਹਾਂ ਬਾਈ ਪੂਰੀ।
ਤੇ ਕੋਈ ਆਪਣੇ ਜਿਵੇਂ ਹੁਣ ਮੋਡੀਫਿਕੇਸ਼ਨ ਦਾ ਚੱਲੀ ਜਾਂਦਾ, ਕੋਈ ਮੋਡੀਫਿਕੇਸ਼ਨ ਦਾ ਕਰਾਉਣ ਦਾ ਹੈਗਾ ਸਿਸਟਮ ਕਿ ਨਾ?
ਨਾ ਨਾ, ਬਸ ਆਪਣਾ ਸਿੰਪਲ ਹੀ ਰੱਖਣਾ।
ਸਿੰਪਲ ਹੀ ਰੱਖਣਾ। ਸੋ ਮਿੱਤਰੋ ਐਵੇਂ ਹਾਂ ਟਰੈਕਟਰਾਂ 'ਚ ਬਹੁਤ ਬਹੁਤ ਜਾਨ ਆ।
ਵੈਸੇ ਬਹੁਤ ਜਾਨ ਹੈ ਇਹਨਾਂ 'ਚ ਯਾਰ ਬਾਈ, ਵਧੀਆ ਬਹੁਤ ਜਾਨ ਆ ਨਹੀਂ ਤਾਂ।
ਇੱਕ ਭੇਡ ਚਾਲ ਹੈ।
ਹਾਂ ਹਾਂ, ਵੈਸੇ ਅੱਡੋ ਅੱਡ ਸ਼ੌਂਕ ਹੁੰਦੇ ਨੇ।
ਹੂੰ ਹੂੰ ਹੂੰ
ਤੇ ਬਈ ਟਰੈਕਟਰ ਬਹੁਤ ਵਧੀਆ। ਤੇ ਹੋਰ ਬਈ ਕੀ ਕਹਿਣਾ ਚਾਹੇਗਾ ਵੀ ਹੋਲੈਂਡ ਦੀ ਕੀ ਖਾਸੀਅਤ ਲੱਗੀ ਤੁਹਾਨੂੰ?
ਬਸ ਹੀ ਵਧੀਆ, ਇੱਕ ਨੰਬਰ ਟਰੈਕਟਰ ਹੈਗਾ, ਕੋਈ ਦਿੱਕਤ ਨਹੀਂ।
ਅੱਛਾ, ਠੀਕ ਹੈ।
ਪਹਿਲਾਂ ਪਚਵੰਜਾ ਚਲਾ ਚਲਾ ਕੇ ਦੇਖ ਲਿਆ ਯਾਰ, ਹੁਣ ਬਦਲ ਕੇ ਦੇਖਣਾ ਵੀ
ਅੱਛਾ,
ਹੁਣ ਬਦਲ ਕੇ ਦੇਖਣਾ ਸੀਗਾ।
ਬਦਲ ਕੇ ਦੇਖੀਏ, ਨਵੀਂ ਚੀਜ਼ ਹੈ। ਮਾਰਕੀਟ ਬਹੁਤ ਟ੍ਰੈਂਡ ਹੈ, ਟ੍ਰੈਂਡਿੰਗ 'ਚ ਚੱਲੀ ਜਾਂਦਾ ਟਰੈਕਟਰ,
ਹਾਂ, ਟ੍ਰੈਂਡਿੰਗ ਚੱਲੀ ਜਾਂਦਾ।
ਹਾਂ, ਟ੍ਰੈਂਡਿੰਗ ਚੱਲੀ ਜਾਂਦਾ,
ਮੰਗ ਬਹੁਤ ਆ ਹੁਣ। ਮੰਗ ਬਹੁਤ ਹੈ
ਤੇ ਇੱਕ ਜਿਹੜਾ ਬਾਈ ਜ਼ਿਮੀਂਦਾਰ ਆਪਣੇ ਵੀਡੀਓ ਦੇਖਦੇ ਆ ਵੀ ਜਿਵੇਂ ਹੁਣ ਇਹ ਸੀ ਆਰ ਡੀ ਆਉਣੇ ਆ ਉਦੋਂ ਬਾਅਦ ਚ, ਮਤਲਬ ਕਿ ਇਹ ਰੂਟਰ ਪੰਪ ਵਾਲੇ ਇਹ ਬੰਦ ਹੋਣੇ ਆ, ਕੀ ਕਹਿਣਾ ਚਾਹੋਗੇ ਜ਼ਿਮੀਂਦਾਰਾਂ ਨੂੰ ਤੁਸੀਂ?
ਮਾਰਕੀਟ ਆ ਟਰੈਕਟਰ ਦੀ।
ਬਈ। ਇਸ ਦੇ ਕਹਿਣਾ ਵੀ ਮਾਈਕੋ ਪੰਪ 'ਚ ਹੀ ਚੰਗਾ ਲੱਗਿਆ, ਉਹਨੂੰ ਆਪਾਂ ਮੋਡੀਫਿਕੇਸ਼ਨ ਵਗੈਰਾ ਵੀ ਕਰਾ ਸਕਦੇ ਆਂ।
ਅੱਛਾ,
ਹੂੰ
ਤੇ ਮਾਈਕੋ ਪੰਪ 'ਚ ਠੀਕ ਹੈ, ਉਹ ਤੋਂ ਪਹਿਲਾਂ ਪਹਿਲਾਂ ਲੈ ਲਓ ਜਿਹਨੇ ਲੈਣਾ।
ਜਿਹਨੇ ਲੈਣੇ ਆ,
ਹਾਂ,
ਹੂੰ
ਜਿਹਨੇ ਲੈਣੇ ਆ ਮਿੱਤਰੋ ਲੈ ਲਓ। ਜਨਵਰੀ ਇੱਕ ਜਨ ਬੁੱਕ ਕਰਾਓ ਤੇ ਲੈ ਲਓ।
ਪਹਿਲਾਂ ਪਹਿਲਾਂ ਛੇਤੀ ਹਾਂ ਬੁੱਕ ਕਰਾਓ ਤੇ ਹਾਂ ਵੀਹ ਪੱਚੀ ਦਿਨ ਬਾਅਦ ਮਿਲ ਜਾਂਦਾ ਸਾਨੂੰ, ਵੀਹ ਕੁ ਦਿਨ ਹੋ ਗਏ।
ਇਹ ਚੀਜ਼ ਵਧੀਆ, ਬਾਕੀ ਉਹ ਥੋੜਾ ਜਿਹਾ ਦਬਦਾ ਜਿਹਾ ਐਂ ਲੱਗਿਆ ਸੀਗਾ
ਹਾਂ ਹਾਂ, ਇਹ ਚੀਜ਼ ਹੈਗੀ ਆ। ਤੇ ਬਾਕੀ ਇਹ ਕਿਹੜੇ ਟਾਇਰਾਂ 'ਚ? ਸੋਲਾਂ ਟਾਇਰਾਂ 'ਚ?
ਸੋਲਾਂ।
ਸੋਲਾਂ ਟਾਇਰਾਂ 'ਚ। ਡੈਕ ਡੁੱਕ ਤਾਂ ਫਿਰ ਲਵਾਉਣ ਦੇਣਗੇ, ਡੈਕ ਡੁੱਕ ਦਾ ਕੋਈ ਚੱਕਰ ਨਹੀਂ,
ਹਾਂ ਹਾਂ, ਉਹ ਤਾਂ ਲਵਾਵਾਂਗੇ
ਨਾ ਨਾ, ਉਹ ਤਾਂ ਲਾਵਾ।
ਅੱਜ ਹੀ ਲਵਾਉਣਾ। ਅੱਛਾ, ਤੂੜੀ ਵਾਲੀ ਵੀ।
ਬਸ।
ਸੋ ਮਿੱਤਰੋ ਬਹੁਤ ਬਹੁਤ ਵਧਾਈਆਂ ਬਾਈਆਂ ਨੂੰ ਮੀਰਪੁਰ ਖੁਰਦ। ਨਾਮ ਕੀ ਹੈ ਵੀ ਆਪਣਾ?
ਅਰਸ਼ਦੀਪ।
ਅਰਸ਼ਦੀਪ। ਵੱਡਾ ਮੀਰਪੁਰ ਕਿ ਛੋਟਾ ਮੀਰਪੁਰ?
ਛੋਟਾ ਛੋਟਾ।
ਛੋਟਾ ਮੀਰਪੁਰ, ਛੋਟਾ ਮੀਰਪੁਰ ਮਿੱਤਰੋ ਟਰੈਕਟਰ ਜਾ ਰਿਹਾ। ਬਾਕੀ ਆਪਾਂ ਹੋਰ ਗੱਲਾਂ ਬਾਤਾਂ ਤੁਹਾਨੂੰ ਕਰਾਵਾਂਗੇ। ਅੱਜ ਬਾਈ ਪੂਰਾ ਮੇਲਾ ਹੀ ਲੱਗ ਰਿਹਾ ਇੱਥੇ। ਮਾੜਾ ਜਿਹਾ ਵੀ ਕੈਮਰਾਮੈਨ ਨੂੰ ਕਹਿੰਦਾ ਬਾਹਰ ਦਿਖਾਇਆ ਮਾੜਾ ਜਿਹਾ, ਲੈ ਜਾ।
ਮਿਤੀ ਇੱਕ ਦਸ ਹੋਰ ਦੋ ਹਜ਼ਾਰ ਉਨੱਤੀ, ਉਨੱਤੀ ਦਸ ਦੋ ਹਜ਼ਾਰ।
ਉਨੱਤੀ ਦਸ ਦੋ ਹਜ਼ਾਰ ਪੱਚੀ, ਹਾਂ ਤਰੀਕ ਇਹ ਹੈ ਮਿੱਤਰੋ। ਬਾਕੀ ਦੇਖੋ ਬਈ ਟਰੈਕਟਰ ਸਾਰੇ ਹਨਾ, ਮਤਲਬ ਕਿ ਖੜਾਏ ਵੀ ਖੜੇ ਨੇ, ਤੇ ਜਿਹੜੇ ਸਿਸਟਮ ਆ ਬਈ ਲਾਇਆ ਹੋਇਆ ਜਿਵੇਂ ਉਤਾਰਨ ਦਾ, ਉਹ ਉਤਾਰੀ ਜਾਂਦੇ ਆ। ਠੀਕ ਹੈ, ਆਪਾਂ ਹੌਲੀ ਹੌਲੀ ਸਾਰੇ ਤਾਰ ਲਾਂਗੇ ਇਹ। ਤੇ ਅੱਜ ਬਾਈ ਇੱਥੇ ਜ਼ਿਮੀਂਦਾਰਾਂ ਨੂੰ ਟਰੈਕਟਰ ਦੇਣਾ, ਬਾਕੀ ਰੋਡ ਸ਼ੋਅ ਵੀ ਕਰਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਬਾਕੀ ਦੇਖਦੇ ਹਾਂ ਅੱਗੇ। ਹਾਂਜੀ ਮਿੱਤਰੋ, ਅੱਜ ਆਪਾਂ ਆਏ ਆ ਬਈ ਝਨੀਰ ਏਜੰਸੀ 'ਚ। ਇੱਥੇ ਬਈ ਟਰੈਕਟਰ ਦੇਣੇ ਆ ਜ਼ਿਮੀਂਦਾਰਾਂ ਨੂੰ, ਜਿਹੜੀ ਮਤਲਬ ਜਗਜੀਤ ਸਿੰਘ ਮਾਨ ਦੀ ਹੋਲੈਂਡ ਏਜੰਸੀ ਆ ਝਨੀਰ। ਤੇ ਟਰੈਕਟਰ ਬਾਈ ਲਾਏ ਵੀ ਗਏ ਤੇ ਹੋਰ ਵੀ ਲਾਉਣੇ ਆ ਆਹ, ਤੇ ਵੀਡੀਓ ਨਾਲ ਬਣੇ ਰਹੋ। ਤੇ ਸੋਹਣੇ ਬਹੁਤ ਲੱਗਦੇ ਆ ਬਈ ਟਰੈਕਟਰ, ਠੀਕ ਆ। ਇੱਕ ਤਾਂ ਦੋ ਤਾਂ ਇੱਥੋਂ ਲਾਤੇ ਤੇ ਦੋ ਹੋਰ ਲਾਉਣੇ ਆ। ਤੇ ਲੋਕੇਸ਼ਨ ਆ ਬਾਈ ਇਹ ਸਰਸਾ ਰੋਡ ਤੇ ਝਨੀਰ ਏਜੰਸੀ, ਜਿਹੜਾ ਸਰਸਾ ਰੋਡ ਆ ਬਾਈ ਇਹ, ਠੀਕ ਹੈ, ਜਿਹੜਾ ਜਾਂਦਾ। ਬਹੁਤ ਸੋਹਣੀ ਲੋਕੇਸ਼ਨ ਬਣੀ ਹੋਈ ਆ। ਬਾਕੀ ਰੂਟਾਵੇਟਰ ਹਨਾ, ਮਾਸਟੀਓ ਦੇ ਹੋਰ ਵੀ ਇਹ ਆਪਾਂ ਜ਼ਿਮੀਂਦਾਰਾਂ ਨੂੰ ਦਿੱਤੇ ਜਾਂਦੇ ਆ। ਤੇ ਇੱਧਰ ਬਈ ਟਰੈਕਟਰ ਖੜੇ ਨੇ, ਇਹ ਹੌਲੀ ਹੌਲੀ ਕਰਕੇ ਲਾਹਾਂਗੇ, ਠੀਕ ਆ। ਦਸ ਹੋਰੀ ਪਹੁੰਚੇ ਹੋਏ ਆ ਤੇ ਆਪਾਂ ਬਈ ਇਹ ਜ਼ਿਮੀਂਦਾਰਾਂ ਨੂੰ ਦੇਣੇ ਆ। ਬਾਕੀ ਸੋਹਣੇ ਬਹੁਤ ਲੱਗਦੇ ਆ, ਲੋਕੇਸ਼ਨ ਇਹ ਬਣੀ ਹੋਈ ਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਟਰਾਇਲ ਲੈ ਲੈ ਦੇਖੀ ਵੀ ਜਾਂਦੇ ਆ ਨਾ। ਤੇ ਜਿਹਨੇ ਲੈਣੇ ਆ ਬਈ ਟਰੈਕਟਰ ਇਹ, ਠੀਕ ਆ, ਬੁੱਕ ਕਰਾ ਦਿਓ, ਠੀਕ ਆ। ਦੋ ਮਹੀਨੇ ਮਤਲਬ ਕੀ ਰਹਿ ਗਏ ਹਨਾ ਜਿਵੇਂ ਨਵੇਂ ਸਾਲ ਦੇ, ਮੁੜ ਕੇ ਬਈ ਇਹ ਚੀਜ਼ਾਂ ਨਹੀਂ ਮਿਲਣੀਆਂ। ਤੇ ਬਾਕੀ ਕਮੈਂਟ ਕਰਕੇ ਦੱਸੋ ਵੀ ਹੋਲੈਂਡ ਕਿਵੇਂ ਲੱਗਦੇ ਟਰੈਕਟਰ, ਬਹੁਤ ਸੋਹਣੇ ਨੇ। ਤੇ ਆਪਾਂ ਤੁਹਾਨੂੰ ਵੱਡਾ ਵਲੌਗ ਵੀ ਲੈ ਕੇ ਆਵਾਂਗੇ Sukh hirke ਦੇ ਨਾਂ ਤੇ ਆਪਣਾ ਬਾਈ YouTube ਆ, ਤੇ Sukh hirke ਦੇ ਨਾਂ ਤੇ Facebook ਆ, ਠੀਕ ਆ। ਬਹੁਤ ਘੈਂਟ ਲੱਗਦਾ ਬਾਈ ਇੱਥੇ ਆ ਕੇ, ਲੋਕੇਸ਼ਨ ਬਹੁਤ ਘੈਂਟ ਬਣੀ ਹੋਈ ਆ। ਤੇ ਬਾਕੀ ਜ਼ਿਮੀਂਦਾਰ ਸਾਰੇ ਆ ਰਹੇ, ਟਰਾਈਆਂ ਵੀ ਲਈ ਜਾਂਦੇ ਆ ਨਾ, ਸਾਰਾ ਕੁਝ ਚੱਲੀ ਜਾਂਦਾ। ਤੇ ਇਧਰਲੇ ਪਾਸੇ ਬਈ ਜਿਨ੍ਹਾਂ ਦਾ ਬਣਾਇਆ ਹੋਇਆ ਸਿਸਟਮ ਨਾ, ਤੇ ਰਿਪੇਅਰ ਦਾ ਵੀ ਬਣਾਇਆ ਹੋਇਆ, ਜਿਹੜਾ ਨਾਲ ਨਾਲ ਰਿਪੇਅਰ ਦਾ ਨਾ, ਕੋਈ ਵੀ ਸਰਵਿਸ ਕਰਾਉਣੀ ਆ ਨਾ, ਕੁਝ ਵੀ ਕਰਾਉਣਾ, ਸਾਰਾ ਸਿਸਟਮ ਹੈਗਾ ਗਾ। ਤੇ ਬਾਕੀ ਬਾਬਾ ਮਿਹਰ ਕਰੇ ਹਨਾ, ਤਰੱਕੀਆਂ ਬਖਸ਼ੇ ਸਭ ਨੂੰ। ਤੇ ਆਹ ਜ਼ਿਮੀਂਦਾਰਾਂ ਨੇ ਲਿਆ ਗਾ।
ਠੀਕ ਹੈ। ਬਾਕੀ ਸੈੱਟ ਸੁੱਟ ਸਾਰਾ ਕੁਛ ਇਹਦੇ ਵੇਟ ਬੂਟ ਜੇ ਲਾਉਣੇ ਆ ਬਾਈ ਆਪਦੀ ਮਰਜ਼ੀ ਨਾਲ ਹਨਾ, ਜਿਹਨੇ ਲਵਾਉਣੇ ਆ ਨਹੀਂ ਲਵਾਉਣੇ ਉਹ ਅਗਲੇ ਦੀ ਮਰਜ਼ੀ। ਇੱਥੇ ਬਾਈ ਸਾਰੀ ਸਰਵਿਸ ਸੁਰਵਿਸ ਹੁੰਦੀ ਆ, ਠੀਕ ਹੈ, ਕਰ ਸਕਦੇ ਹੋ ਚੈੱਕ। ਉਹ ਪਰਾਂ ਲਾਤਾ ਇੱਕ ਇੱਕ ਆ ਖੜਾ, ਠੀਕ ਹੈ, ਮੁੰਡੇ ਸੈਟਿੰਗ ਕਰੀ ਜਾਂਦੇ ਸਾਰੀ। ਤੇ ਆਹ ਬਈ ਮਤਲਬ ਟਰਾਈਆਂ ਲੈ ਲੈ ਦੇਖੀ ਜਾਂਦੇ ਜ਼ਿਮੀਂਦਾਰ, ਠੀਕ ਹੈ। ਐ ਆ ਸਾਰਾ ਕੁਝ ਇੱਥੇ ਬਣਿਆ ਹੋਇਆ। ਤੇ ਆ ਬਾਈ ਫੋਰਮੈਨ ਨੇ ਸਾਰੇ ਇੱਥੇ ਹਨਾ। ਲੈ ਮਿੱਤਰੋ ਉਹ ਵੀ ਬਾਈ ਲਾਤਾ ਹਨਾ, ਤੇ ਹੁਣ ਆ ਗਈ ਇਹਦੀ ਵਾਰੀ। ਆਹ ਬਾਈ ਡਰਾਈਵਰ ਲੈ ਕੇ ਆਇਆ, ਤੂੰ ਹੀ ਲੈ ਕੇ ਆਇਆ? ਇਹ ਡਰਾਈਵਰ ਕਿੱਥੋਂ ਆਏ ਨੇ?
ਇਹ ਮੋਹਾਲੀ ਤੋਂ।
ਮੋਹਾਲੀ ਤੋਂ। ਮੋਹਾਲੀ ਤੋਂ ਆਇਆ ਬਾਈ ਨੀਲੇ ਘੋੜੇ ਇਹ, ਠੀਕ ਆ। ਤੇ ਕਿੰਨੇ ਪੀਸ ਆਏ ਸੀ? ਪੰਜ ਪੰਜ ਆਏ ਸੀ ਬਾਈ, ਦੋ ਦੋ ਤਾਂ ਤਿੰਨ ਫੋਰ ਵੀਲ ਹਨਾ, ਤੇ ਟੂ ਦੋ ਫੋਰ ਟੂ ਵੀਲ। ਲੈ ਆਉਣ ਦੇ ਦੇ ਉਧਰ ਆਉਣ ਦੇ ਆਉਣ ਦੇ, ਦੇਖੀ ਚੱਲਿਓ ਵੀਡੀਓ ਨਾਲ ਬਣੇ ਰਹੋ, ਠੀਕ ਆ। ਮੋਹਾਲੀ ਤੋਂ ਆਇਆ ਬਾਈ ਨੀਲੇ ਘੋੜੇ ਇਹ, ਤੇ ਹੌਲੀ ਹੌਲੀ ਬਾਈ ਲਾਹੂਗਾ। ਘੈਂਟ ਹਨਾ ਬਾਈ, ਦੇਖੋ ਇਹ ਚੀਜ਼ ਬਣਾਈ ਹੋਈ ਆ ਤੇ ਉੱਤਰ ਦੀ ਵਾਲੇ ਸੋਹਣੇ ਲੱਗਦੇ ਆ ਬਾਈ ਇਹ, ਕਰੋ ਚੈੱਕ। ਬਾਕੀ ਫੋਰਮੈਨ ਵੀ ਘੈਂਟ ਲੱਗਦਾ ਬੈਠਿਆ ਹੋਇਆ। ਟੇਡਾ ਜਿਹਾ ਕਰਕੇ ਲਾ ਦੇ, ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ। ਔਰ ਰਹਿ ਗਏ ਬਾਈ ਦੋ, ਹੁਣ ਆਹ ਆਹ ਹਾਲਾਤ ਆ, ਠੀਕ ਆ, ਕਰੋ ਚੈੱਕ। ਸੋਹਣੇ ਲੱਗਦੇ ਆ ਘੋੜੇ ਬਾਈ ਇਹ, ਮਸੀਂ ਮਿਲਦੇ ਆ ਬਾਈ ਇਹ, ਮਸੀਂ ਬੁੱਕ ਕਰਾ ਕੇ ਹਨਾ, ਮਤਲਬ ਕਿ ਪੀਸ ਮੰਗਾਏ ਆਗੇ ਕੰਪਨੀ ਵਾਲਿਆਂ ਤੋਂ, ਠੀਕ ਆ। ਬਾਕੀ ਘੈਂਟ ਮਾਹੌਲ ਜਮਾ ਤਾਮਾ ਜਾਮਾ ਓਕੇ। ਟੇਡਾ ਜਿਹਾ ਕਰਕੇ ਲਾਉਣੇ ਆ, ਫਿਰ ਫੋਟੋਆਂ ਫੋਟੋਆਂ ਖਿੱਚਦਾ। ਟੇਡਾ ਜਿਹਾ ਕਰਕੇ ਲਾ ਦੇ, ਫੋਟੋਆਂ ਖਿੱਚਾਂਗੇ। ਟੇਡਾ ਜਿਹਾ ਕਰਕੇ ਲਾ ਦੇ, ਫੋਟੋਆਂ ਖਿੱਚਾਂਗੇ। ਹਾਂ ਹਾਂ ਕਰਦੇ ਸੈੱਟ ਜੇ, ਰੋਬ ਜਿਹਾ ਪਵੇ, ਰੋਬ ਤਾਂ ਉਹੀ ਬਾਹਲਾ ਪੈਂਦਾ ਬਾਈ ਇਹਦਾ। ਥੋੜਾ ਜਿਹਾ ਹੋਰ ਕਰ ਲੱਗੇ, ਹੋਰ ਕਰ ਲਾ ਕਰ ਲਾ, ਬਸ ਮਾੜਾ ਪਿੱਛੇ ਹੋਰ ਕਰਦੇ। ਦੇਖਿਓ ਬਈ ਇੱਥੇ ਫੋਟੋਆਂ ਘੈਂਟ ਆਉਣਗੀਆਂ। ਕਰਦੇ ਕਰਦੇ ਕਰਦੇ, ਥੋੜੀ ਕਟਾਈ ਐ ਨੂੰ ਕਰਦੇ, ਹੁਣ ਐ ਨੂੰ ਫੁੱਲ ਕਰਦੇ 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 ਕਰਦੇ, ਇਹ ਕਰਦੇ, ਬਸ ਬਸ ਬਸ। ਕਿਉਂ ਬਣ ਗਈ ਗੱਲ? ਲੈ ਵੀ ਮਿੱਤਰੋ ਬੰਨ ਤਾਂ ਬਾਈ ਨੇ ਪਰਨਾ, ਠੀਕ ਹੈ। ਮੀਰਪੁਰ ਵਾਲਿਆਂ ਨੂੰ ਬਹੁਤ ਬਹੁਤ ਵਧਾਈਆਂ, ਠੀਕ ਹੈ। ਇਹਦਾ ਕੀ ਸਾਉਣ ਹੁੰਦਾ ਹੈ? ਹੈਂ ਸਾਉਣ ਨਹੀਂ ਪਤਾ ਹਨਾ।
ਬਸ ਸੌਣ ਤਾਂ ਨਹੀਂ ਪਤਾ ਜੀ।
ਬਾਕੀ ਤੁਸੀਂ ਦੱਸਿਓ ਵੀ ਕਮੈਂਟ ਕਰਕੇ ਵੀ ਇਹ ਪਰਨਾ ਕਿਉਂ ਬੰਨਿਆ ਜਾਂਦਾ, ਠੀਕ ਹੈ। ਨੀਲਾ ਘੋੜਾ ਬਾਈ, ਫੁਲਕਾਰੀ ਫਲਕੂਰੀ ਪਾਤੀ, ਠੀਕ ਹੈ। ਬਾਕੀ ਬਾਬਾ ਮਿਹਰ ਕਰੇ, ਪ੍ਰਸ਼ਾਦ ਵੀ ਵੰਡਤਾ, ਠੀਕ ਹੈ। ਲਿਆਓ ਜੀ, ਬਹੁਤ ਬਹੁਤ ਵਧਾਈਆਂ ਬਾਈ ਮੀਰਪੁਰ ਵਾਲਿਆਂ ਨੂੰ, ਠੀਕ ਹੈ। ਬਾਕੀ ਬਾਈ ਸਾਰੇ ਨਾਲ ਆਏ ਨੇ ਇਹ, ਠੀਕ ਹੈ, ਜ਼ਿਮੀਂਦਾਰ। ਤੇ ਬਾਕੀ ਬਾਬਾ ਜੀ ਵਧਾਈਆਂ ਤੁਹਾਨੂੰ।
ਵਧਾਈਆਂ ਬਾਈ।
ਹੋਰ ਠੀਕ ਹੋ?
ਹਾਂ ਵਧੀਆ।
ਤੇ ਕਿਵੇਂ ਲੱਗਿਆ ਟਰੈਕਟਰ?
ਬਹੁਤ ਵਧੀਆ ਜੀ।
ਅੱਛਾ, ਤੇ ਕੀ ਕੁਛ ਕੰਮ ਲਿਆ ਕਰੋਗੇ?
ਕੰਮ ਤਾਂ ਵੀ ਸਾਰੇ ਹੀ ਲੈਣਾ ਸੀ ਖੇਤੀਬਾੜੀ ਦਾ।
ਅੱਛਾ ਅੱਛਾ, ਚਲੋ
ਹਾਂ ਜੀ।
ਕਿਰਾਏ ਤੇ ਵੀ ਕੰਮ ਕਰਦੇ, ਕਿਰਾਏ ਦਾ ਵੀ ਚੱਲਦਾ, ਵੈਸੇ ਵੀ ਆਪਦੀ ਆਪਦੀ ਬਹੁਤ ਖੇਤੀਬਾੜੀ ਵਧੀਆ।
ਕਿਰਾਏ ਤੇ ਵੀ ਠੀਕ ਹੈ। ਹਾਂ ਹਾਂ। ਸੋ ਮਿੱਤਰੋ ਬਈ ਟਰੈਕਟਰ ਮਤਲਬ ਕਿ ਇਹ ਫੁਲਕਾਰੀ ਫੁਲਕੂਰੀ ਪਾਤੀ, ਹੁਣ ਤੁਹਾਨੂੰ ਬਾਹਰ ਕੱਢ ਕੇ ਦਿਖਾਵਾਂਗੇ। ਤੇ ਹੁੱਕਾਂ ਹਾਕਾਂ ਲਾਤੀਆਂ ਬਈ ਸਾਰੀਆਂ ਹਨਾ। ਤੇ ਇਹ ਬਈ ਝਨੀਰ ਏਜੰਸੀ ਚੋਂ ਨਿਕਲਿਆ ਟਰੈਕਟਰ, ਫੱਟੀ ਵੀ ਪਾਤੀ ਤੇ ਹੁੱਕ ਵੀ ਪਾਤੀ ਹਨਾ। ਬਾਕੀ ਅਸੈਸਰੀ ਸਾਰੀ ਟੂਲ ਮਾਤਰੇ ਵਿੱਚ ਹੁੰਦੀ ਆ, ਠੀਕ ਆ। ਘੋੜਾ ਕਰਤਾ ਤਿਆਰ। ਤੇ ਲੋਕੇਸ਼ਨ ਆ ਬਈ ਝਨੀਰ ਏਜੰਸੀ ਜਿਹੜਾ ਸਰਸਾ ਰੋਡ। ਸਾਰੇ ਬਈ ਟਰੈਕਟਰ ਇੱਥੇ ਖੜੇ ਨੇ, ਮੇਲੇ ਹੀ ਲੱਗ ਰਿਹਾ। ਇੱਧਰ ਕਰੋ ਚੈੱਕ, ਠੀਕ ਹੈ।
ਐ ਚੱਲਦਾ ਬਾਈ ਕੰਮਕਾਰ। ਇਹ ਲੋਕੇਸ਼ਨ ਬਣੀ ਹੋਈ ਹੈ ਝਨੀਰ ਏਜੰਸੀ, ਮਤਲਬ ਜਿਹੜਾ ਸਰਸਾ ਰੋਡ ਬਾਈ ਜਾਂਦਾ, ਮਾਨਸਾ ਤੋਂ ਸਰਸਾ ਰੋਡ, ਉੱਥੇ ਬਈ ਲੋਕੇਸ਼ਨ ਬਣੀ ਹੋਈ ਆ, ਬਹੁਤ ਘੈਂਟ ਲੋਕੇਸ਼ਨ ਆ। ਤੇ ਚੱਕੋ ਬਈ, ਇਹ ਕਰਤਾ ਡਿਲੀਵਰ, ਠੀਕ ਆ, ਮੀਰਪੁਰ ਖੁਰਦ ਜਾਣਾ। ਬਾਕੀ ਵੀਡੀਓ ਕਰੋ ਸ਼ੇਅਰ ਤੇ ਉਹ ਪਰਨੇ ਵਾਲਾ ਜ਼ਰੂਰ ਗੱਲ ਦੱਸੋ ਵੀ ਪਰਨਾ ਕਿਉਂ ਬੰਨੀਦਾ। ਲੈ ਵੀ ਮਿੱਤਰੋ, ਟਰੈਕਟਰ ਜਾ ਰਿਹਾ ਬਾਈ ਇਹ ਮੀਰਪੁਰ ਖੁਰਦ, ਠੀਕ ਹੈ। ਬਾਕੀ ਬਾਈ ਸਾਰੇ ਆਏ ਸੀਗੇ ਇਹ, ਤੇ ਓਪਨਿੰਗ ਹੋ ਗਈ ਟਰੈਕਟਰ ਦੀ, ਮਤਲਬ ਕਿ ਦੇ ਦਾ ਡਿਲੀਵਰ ਕਰਤਾ। ਤੇ ਬਹੁਤ ਘੈਂਟ ਮਾਹੌਲ ਬਾਈ ਹਨਾ। ਬਾਕੀ ਸਾਰੇ ਫੋਟੋਆਂ ਵੀਡੀਓ ਖਿਚਾਈ ਜਾਂਦੇ ਨੇ, ਮਠਿਆਈ ਵੀ ਵੰਡਤੀ, ਠੀਕ ਹੈ। ਤੇ ਦਿਓ ਮੁਬਾਰਕਾਂ ਬਾਈ ਮੀਰਪੁਰ ਖੁਰਦ ਵਾਲਿਆਂ ਨੂੰ, ਠੀਕ ਹੈ। ਨਿਊ ਹੋਲੈਂਡ ਲਿਆ ਬਾਈ ਟੂ ਵੀਲ, ਠੀਕ ਆ, ਸਤਗੁਰ ਆਟੋਮੋਬਾਈਲ ਮਤਲਬ ਝਨੀਰ ਏਜੰਸੀ ਚੋਂ ਇਹ ਡਿਲੀਵਰ ਹੋਇਆ, ਠੀਕ ਆ। ਬਾਕੀ ਵੀਡੀਓ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਵਧਾਈਆਂ ਦਿਓ ਬਾਈ ਮੀਰਪੁਰ ਵਾਲਿਆਂ ਨੂੰ। ਲੈ ਵੀ ਮਿੱਤਰੋ, ਆਪਾਂ ਸੀ ਬਈ ਝਨੀਰ ਏਜੰਸੀ 'ਚ ਤੇ ਮੁੰਡਿਆਂ ਨੇ ਬਈ ਮੀਰਪੁਰ ਖੁਰਦ ਵਾਲਿਆਂ ਨੇ ਨਿਊ ਹੋਲੈਂਡ ਫੋਰ ਵੀਲ ਨਹੀਂ ਲਿਆ, ਟੂ ਵੀਲ ਲਿਆਗਾ। ਤੇ ਬਾਈਆਂ ਨੂੰ ਪੁੱਛਦੇ ਆਂ ਵੀ ਕੀ ਹਾਲ ਨੇ ਬਾਈ,
ਵਧੀਆ ਜੀ, ਤੁਸੀਂ ਦੱਸੋ?
ਤੇ ਕਦੋਂ ਕਰਾਈ ਸੀ ਟਰੈਕਟਰ ਬੁੱਕ?
ਠੀਕ ਦਿਨ ਹੋ ਗਏ ਬਾਈ।
ਅੱਛਾ, ਕੀ ਕੀ ਕੰਮ ਲਿਆ ਕਰੋਗੇ ਤੋਂ?
ਕੰਮ ਬਈ ਆਪਾਂ ਸਾਰੇ ਹੀ ਲੈਣੇ ਆ, ਸਕੂਟਰ ਕਿਰਾਏ ਤੇ ਚੱਲੂ, ਤੂੜੀ ਵਾਲੇ ਤੇ ਚੱਲੂ, ਸੁਪਰ ਸੀਡਰ ਤੇ ਚੱਲੂ।
ਮੋਡੀਫਿਕੇਸ਼ਨ ਨਹੀਂ ਕਰਾਉਂਦੇ?
ਮੋਡੀਫਿਕੇਸ਼ਨ ਹਾਲੇ ਤਾਂ ਕੋਈ ਸੰਭਾਵਨਾ ਨਹੀਂ ਹੈਗੀ, ਬਾਕੀ ਅੱਗੇ ਦੇਖੋ, ਅੱਗੇ ਦੇਖੋ ਕਿਵੇਂ ਚੱਲਦਾ।
ਅੱਗੇ ਦੇਖੋ ਨਾ। ਤੇ ਕਿਵੇਂ ਲੱਗਿਆ ਬਾਈ, ਕੀ ਕੀ ਖਾਸੀਅਤ ਲੱਗਦੀ ਹੈ ਹੋਲੈਂਡ 'ਚ
ਬਸ ਖਾਸੀਅਤ ਤਾਂ ਜੀ ਨਵੇਂ ਮੁੰਡਿਆਂ ਦੀ ਪਹਿਲੀ ਪਸੰਦ ਆ।
ਹਨਾ?
ਹਾਂ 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 ਹਾਂ।
ਵੀ ਨੀਲੇ ਘੋੜੇ ਨੇ, ਸੋਹਣੇ ਵੀ ਲੱਗਦੇ ਆ। ਤੇ ਰੀਲਾਂ ਰੂਲਾਂ ਪਾਇਆ ਕਰੋਗੇ ਇੰਸਟਾ ਫੇਸਬੁੱਕ ਤੇ?
ਰੀਲਾਂ ਬਈ ਆਪਣੇ ਪੇਜ ਤੇ ਆਉਣਗੀਆਂ, ਆਪਣਾ ਪਹਿਲਾਂ ਵੀ ਪੇਜ ਬਣਿਆ ਹੋਇਆ ਹੈਗਾ।
ਕੀ ਪੇਜ ਆ?
ਪੇਜ ਅਰਸ਼ ਕੁਲਰੀਆ, ਅਰਸ਼ ਅੰਡਰਸਕੋਰ ਕੁਲਰੀਆ ਅੱਠ ਸੌ ਪਚਵੰਜਾ।
ਅੱਛਾ ਠੀਕ ਆ, ਸੋ ਮਿੱਤਰੋ ਕਰਿਓ ਬਾਈ ਹਨਾ ਬਾਈ ਨੂੰ ਫੋਲੋ।
ਪਹਿਲਾਂ ਸਵਰਾਜ ਸੀਗਾ ਆਪਣੇ ਕੋਲੇ।
ਅੱਛਾ, ਸਵਰਾਜ ਸੀਗਾ, ਕਿੰਨਾ ਮਾਡਲ?
ਹਾਂ ਹਾਂ, ਵੀਹ ਮਾਡਲ ਆ ਬਈ।
ਪਹਿਲਾਂ ਬਾਈਆਂ ਕੋਲੇ ਸਵਰਾਜ ਸੀ ਬਾਈ, ਹੁਣ ਹੋਲੈਂਡ ਲਿਆ, ਠੀਕ ਆ। ਝਨੀਰ ਏਜੰਸੀ ਚੋਂ ਇਹ ਮਤਲਬ ਕਿ ਡਿਲੀਵਰ ਹੋਇਆ ਟਰੈਕਟਰ। ਤੇ ਹੋਰ ਕੀ ਕਹਿਣਾ ਚਾਹੇਗਾ ਬਾਈ ਜਿਹਨੇ ਹੋਲੈਂਡ ਲੈਣੇ ਆ?
ਬਸ ਬਈ ਵਧੀਆ ਟਰੈਟ ਆ ਵੀ ਲਓ, ਸਾਰੇ ਜਾਣੇ ਲਓ, ਵੱਧ ਤੋਂ ਵੱਧ ਟਰੈਟ ਲਓ, ਛੇਤੀ ਲੈ ਲਓ।
ਵੀ ਛੇਤੀ ਲੈ ਲਓ ਬਸ,
ਬਸ ਸੀ ਆਰ ਡੀ ਆਉਣ ਤੋਂ ਪਹਿਲਾਂ, ਸਾਲ ਤੋਂ ਪਹਿਲਾਂ ਪਹਿਲਾਂ ਲੈ ਲਓ ਜਿਹਨੇ ਲੈਣਾ।
ਲੈ ਲਓ।
ਹਾਂ,
ਸਹੀ ਗੱਲ ਆ ਬਾਈ, ਮੁੜ ਕੇ ਸੀ ਆਰ ਡੀ ਆ ਜਾਣਗੇ ਸਾਰੇ, ਮੁੜ ਕੇ ਮਿਲਣੇ ਨਹੀਂ, ਮੁੜ ਕੇ ਮਿੱਤਰੋ ਮਿਲਣੇ ਨਹੀਂ।
ਭਾਲੋਗੇ ਇਹ ਜਿਹੇ ਮਿਲਣੇ ਨਹੀਂ।
ਫੁਲਕਾਰੀ ਫੁਲਕੂਰੀ ਪਾਤੀ ਤੇ ਬਾਈ ਪੂਰਾ ਖੁਸ਼ ਹੈ। ਤੇ ਪਾਰਟੀ ਫਿਰ ਯਾਰਾਂ ਮਿਲਣ ਕਰੇਂਗੇ ਜਾ ਕੇ?
ਪਾਰਟੀ ਬਸ ਕਰਦੇ ਬਸ ਜਿਹੜਾ ਕੁਛ ਚੱਲਣਾ ਚਾਹੀਦਾ
ਕੀ ਚੱਲੂ ਪਾਰਟੀ 'ਚ? ਕਦੋਂ, ਸ਼ਾਮ ਨੂੰ?
ਸ਼ਾਮ ਨੂੰ।
ਫਿਰ ਤਾਂ ਮੈਂ ਵੀ ਆ ਜਾਊਂਗਾ।
ਹਾਂ, ਤੂੰ ਵੀ ਆ ਜੀ।
ਹੈਂ,
ਹਾਂ।
ਹਾਂ ਚੱਲ ਕੋਈ ਨਹੀਂ, ਵਧੀਆ। ਬਾਕੀ ਬਾਈ ਮੀਰਪੁਰ ਖੁਰਦ ਜਾ ਰਿਹਾ, ਜ਼ਿਲ੍ਹਾ ਮਾਨਸਾ, ਠੀਕ ਆ। ਤੇ ਬਾਕੀ ਸੈਟਿੰਗ ਸਾਰੀ ਹੋਈ ਜਾਂਦੀ ਆ, ਠੀਕ ਆ, ਕਰੀ ਜਾਂਦੇ ਆ ਬਾਈ ਸੈਟਿੰਗ। ਤੇ ਸਾਰੀ ਸੈਟਿੰਗ ਕਰਕੇ ਟੂਲ ਟਾਲ ਵਿੱਚ ਪਾ ਕੇ ਹਨਾ, ਫੇਰ ਮਿੱਤਰੋ ਆਪਾਂ ਟਰੈਕਟਰ ਦੇਣਾ ਇਹ। ਤੇ ਰਿਪੇਅਰ ਦਾ ਵੀ ਵਧੀਆ ਨਾਲ ਪ੍ਰਬੰਧ ਪੂਰਾ। ਆ ਵੀ ਮੁੰਡਾ ਖੁਸ਼ ਆ, ਪੂਰਾ ਖੁਸ਼ ਆ, ਪੂਰਾ ਖੁਸ਼ ਆ। ਲੈ ਮਿੱਤਰੋ ਦੋ ਬਈ ਮੀਰਪੁਰ ਵਾਲਿਆਂ ਨੂੰ ਵਧਾਈਆਂ। ਤੇ ਟਰੈਕਟਰ ਬਹੁਤ ਸੋਹਣੇ ਲੱਗਦੇ ਆ। ਲੈ ਵੀ ਮਿੱਤਰੋ, ਆਪਾਂ ਲੈ ਕੇ ਚੱਲਦੇ ਆ ਬਾਈ ਇਹਨੂੰ ਪੰਪ ਤੇ, ਠੀਕ ਆ। ਹੁਣ ਇਹ ਤੇਲ ਮਤਲਬ ਪਵਾ ਕੇ ਲਿਆਉਂਦੇ ਨੇ, ਠੀਕ ਆ। ਇਹ ਕਰਤਾ ਡਿਲੀਵਰ, ਹੁਣ ਘੋੜਾ ਜਾਊਗਾ, ਠੀਕ ਆ, ਐਸਰ ਪੰਪ ਤੇ, ਐਸਰ ਪੰਪ ਤੇ ਜਾਊਗਾ ਬਾਈ ਇਹ। ਚੱਲ ਚੱਲ ਮੁੰਡੇ, ਲੈ ਚੱਲ, ਲੈ ਚੱਲ। ਗਿਆ ਬਾਈ ਇਹ, ਠੀਕ ਆ। ਘੋੜਾ ਸੋਹਣਾ ਬਹੁਤ ਲੱਗਦਾ ਨੀਲਾ। ਜਾਣ ਦੇ, ਜਾਣ ਦੇ।